Viewers, welcome back in our program. ਜੀ ਡਾਕਟਰ ਸਾਹਿਬ, ਜਿਹੜਾ ਹੋਣ ਵਾਲਾ ਇਸ਼ੂ ਹੈ ਉਸ ਬਾਰੇ ਤੁਹਾਡੇ ਕੀ ਵਿਚਾਰ ਹਨ?
ਦੇਖੋ, ਜਿਹੜਾ ਵਿਚਾਰ ਅਸੀਂ ਸਮੇਂ-ਸਮੇਂ ਪ੍ਰਗਟਾਇਆ ਹੈ ਜਾਂ ਜਿਸ ਦਾ ਸਾਨੂੰ ਖਦਸ਼ਾ, ਫੀਅਰ ਹੈ ਕਿ ਸਾਡਾ ਖਿੱਤਾ ਸਾਊਥ ਏਸ਼ੀਆ ਇਹ ਇੰਟਰਨੈਸ਼ਨਲ ਜਿਹੜੀਆਂ ਪਾਵਰਸ, ਖਾਸ ਤੌਰ ਤੇ ਅਮਰੀਕਾ, ਪੱਛਮੀ ਤਾਕਤਾਂ, ਉਸ ਪਾਸੇ ਚਾਈਨਾ ਔਰ ਕਿਤੇ ਨਾ ਕਿਤੇ ਫਿਰ ਰਸ਼ੀਆ ਵੀ ਜਿਹੜਾ ਆਪਣੀ ਥਾਂ ਬਣਾਏਗਾ, ਉਸ ਭਵਿੱਖ ਦੇ ਯੁੱਧ ਦਾ ਖਿਚਾਅ ਦਾ ਕੇਂਦਰ ਬਣਦਾ ਜਾ ਰਿਹਾ।
ਜੀ।
ਔਰ ਇਸ ਨੂੰ ਇਸ ਖਿੱਤੇ ਦੇ ਵਿੱਚ ਬਦਲਣ 'ਚ, ਟਕਰਾਅ ਦੇ ਖਿੱਤੇ 'ਚ ਬਦਲਣ ਦੇ ਵਿੱਚ ਸਭ ਤੋਂ ਵੱਡਾ ਰੋਲ ਹੁਣ ਇਹ ਹਿੰਦੂਤਵੀ ਤਾਕਤਾਂ, ਜਿਨ੍ਹਾਂ ਦੇ ਹੱਥ ਪਾਵਰ ਹੈ, ਮੋਦੀ ਬ੍ਰਾਂਡ ਸਰਕਾਰ, ਉਹ ਅਦਾ ਕਰ ਰਹੀ ਹੈ।
ਜੀ
ਔਰ ਇੱਕ ਸਟੇਜ ਦੇ ਉੱਤੇ ਭਾਰਤ ਨੇ ਜਿਹੜੀ ਨੀਤੀ ਜਵਾਹਰ ਲਾਲ ਨਹਿਰੂ ਦੇ ਪੀਰੀਅਡ ਦੇ ਵਿੱਚ ਅਖਤਿਆਰ ਕੀਤੀ ਨਾਨ ਅਲਾਈਨਮੈਂਟ ਦੀ, ਕਿ ਵੀ ਅਸੀਂ ਕਿਸੇ ਵੀ, ਕਿਉਂਕਿ ਉਹ ਪੀਰੀਅਡ ਸੀ ਦੁਨੀਆ ਦੇ ਵਿੱਚ ਸੈਕੰਡ ਵਰਲਡ ਵਾਰ ਤੋਂ ਬਾਅਦ, ਕਿਉਂਕਿ ਇੰਗਲੈਂਡ ਐਜ਼ ਏ ਪਾਵਰ ਥੱਲੇ ਨੂੰ ਗਿਆ, ਸੋਵੀਅਤ ਯੂਨੀਅਨ ਇੱਕ ਪਾਵਰ ਉੱਭਰੀ, ਅਮਰੀਕਾ ਵੀ ਇੱਕ ਪਾਵਰ ਦੇ ਤੌਰ ਤੇ ਸਾਹਮਣੇ ਸੀ, ਔਰ ਇਹਨਾਂ ਦੋਨਾਂ ਦੇ ਵਿੱਚ ਦੁਨੀਆ ਦੇ ਵਿੱਚ ਜਿਹਨੂੰ ਕੋਲਡ ਵਾਰ ਕਿਹਾ ਜਾਂਦਾ ਸੀ, ਅਸੀਂ ਸ਼ੀਤ ਜੰਗ ਕਹਿੰਦੇ ਹਾਂ, ਇਸ ਦੀ ਸ਼ੁਰੂਆਤ ਹੋਈ।
ਜੀ
ਨਤੀਜੇ ਦੇ ਤੌਰ ਦੇ ਉੱਤੇ ਦੁਨੀਆ ਵੰਡੀ ਗਈ। ਕਈ ਥਾਂ ਤੇ ਜਿਹੜੀਆਂ ਲਹਿਰਾਂ ਚੱਲ ਰਹੀਆਂ ਸੀ ਆਜ਼ਾਦੀ ਦੀਆਂ, ਉਹਨਾਂ ਨੂੰ ਸੋਵੀਅਤ ਯੂਨੀਅਨ ਸਪੋਰਟ ਕਰ ਰਿਹਾ ਸੀ, ਕਿਤੇ ਸੀ ਆਈ ਏ ਔਰ ਅਮਰੀਕਾ ਜਿਹੜੀ ਹੈ, ਅਮਰੀਕਾ ਦੇ ਇੰਟਰਸਟ ਸਨ, ਉਹ ਕਾਊਂਟਰ ਇਨਸਰਜੈਂਸੀਜ਼ ਕਰਵਾ ਰਹੇ ਸੀ। ਔਰ ਜਿਹੜੀਆਂ ਲੜਾਈਆਂ ਉਹ ਬੇਸ਼ੱਕ ਕੋਰੀਅਨ ਵਾਰ ਹੋਏ, ਵੀਅਤਨਾਮ ਹੋਏ, ਲਾਓਸ, ਕੈਂਬੋਡੀਆ ਜਾਂ ਸਾਊਥ ਅਮਰੀਕਾ ਦੇ ਵਿੱਚ ਲੰਬਾ ਵਕਤ ਨਿਕਾਰਾਗੁਆ, ਚਿਲੀ, ਕਿਊਬਾ ਜੋ ਚੱਲਦਾ ਰਿਹਾ, ਇਹ ਅਸਲ ਵਿੱਚ ਇਹਨਾਂ ਦੀ ਕੋਲਡ ਵਾਰ ਦਾ ਹੀ ਨਤੀਜਾ ਸੀ।
ਜੀ
ਪਰ ਜਦੋਂ ਸੋਵੀਅਤ ਯੂਨੀਅਨ ਇੱਕ ਪਾਵਰ ਦੇ ਤੌਰ ਤੇ ਟੁੱਟਿਆ, ਇਕੱਲਾ ਪਾਵਰ ਹੀ ਨਹੀਂ ਟੁੱਟਿਆ, ਇੱਕ ਦੇਸ਼ ਦੇ ਤੌਰ ਤੇ ਟੁੱਟਿਆ, ਲੇਟ ਏਟੀਜ਼ ਤੱਕ ਪਹੁੰਚਦੇ ਹਾਂ, ਪੰਦਰਾਂ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਤੇ ਅਮਰੀਕਾ ਇੱਕੋ ਇੱਕ ਸੁਪਰ ਪਾਵਰ ਦੇ ਤੌਰ ਤੇ ਅਮਰਜ ਹੋਇਆ। ਔਰ ਇਸ ਗੱਲ ਦੀ ਆਸ ਕੀਤੀ ਜਾਂਦੀ ਸੀ ਕਿ ਅਮਰੀਕਾ ਇੱਕ ਜ਼ਿੰਮੇਵਾਰ ਸੁਪਰ ਪਾਵਰ ਦੇ ਤੌਰ ਤੇ ਆਪਣਾ ਰੋਲ ਅਦਾ ਕਰੇਗਾ, ਔਰ ਕਿਉਂਕਿ ਇਹ ਡੈਮੋਕ੍ਰੇਸੀ ਦਾ ਮਾਡਲ ਸੀ, ਕਮਿਊਨਿਜ਼ਮ ਦਾ ਮਾਡਲ ਟੁੱਟਾ ਔਰ ਇਹ ਕੈਪੀਟਲ ਵੀ ਕੈਪੀਟਲਿਸਟ ਵੀ ਸਨ, ਲੇਕਿਨ ਇਹ ਸੀ ਕਿ ਮਨੁੱਖੀ ਹੱਕ, ਲੋਕਤੰਤਰ, ਲੋਕਾਂ ਦੀ ਰਾਏ, value of human life, human dignity, ਕਿਉਂਕਿ ਜਦੋਂ ਅਸੀਂ ਡਿਸਅਪੀਅਰੈਂਸਸ ਦੀ ਗੱਲ ਕਰ ਰਹੇ ਸੀ, ਕਮਿਊਨਿਸਟ ਰਜੀਮਸ ਦੇ ਵੇਲੇ ਕਰੋੜਾਂ ਲੋਕ ਡਿਸਅਪੀਅਰ ਹੋਏ।
ਜੀ
ਉਹ ਜੇ ਸਟਾਲਿਨ ਦੀ ਗੱਲ ਕਰੀਏ ਤੇ ਸ਼ਾਇਦ ਇੰਨੇ ਰਸ਼ੀਅਨ ਦੋ ਵਰਲਡ ਵਾਰਸ ਦੇ ਵਿੱਚ ਨਹੀਂ ਮਰੇ ਟੁਗੇਦਰ, ਉਹਨਾਂ ਨੂੰ ਮੋੜ ਜੇ ਇਕੱਠੇ ਕਰ ਲਈਏ, ਜਿੰਨੇ ਕਿ ਸਟਾਲਿਨ ਨੇ ਗਾਇਬ ਕੀਤੇ। ਇਸੇ ਤਰ੍ਹਾਂ ਚਾਈਨਾ ਦੇ ਹਵਾਲੇ ਨਾਲ ਮਾਓ ਸੇ ਤੁੰਗ ਦੇ ਜ਼ਮਾਨੇ 'ਚ ਖਾਸ ਤੌਰ ਤੇ ਕਲਚਰਲ ਰੈਵੋਲੂਸ਼ਨ ਦੇ ਨਾਂ ਥੱਲੇ ਲੱਖਾਂ ਲੋਕ ਜਿਹੜੇ ਨੇ ਉਹ ਮਾਰੇ ਗਏ। ਸੋ ਇਹ ਆਸ ਸੀ ਕਿ ਅਮਰੀਕਾ ਇਸ ਸਾਰੇ ਜਿਹੜੇ ਕਮਿਊਨਿਜ਼ਮ ਦਾ ਜਾਂ ਆਟੋਕ੍ਰੇਸੀਜ਼ ਜਾਂ ਜਿਹੜੀਆਂ ਡਿਕਟੇਟਰਸ਼ਿਪਸ ਦਾ ਗੰਦਾ ਮਾਡਲ ਸੀ, ਜਿਹਦੇ 'ਚ ਹਿਊਮਨ ਲਾਈਫ ਦੀ ਡਿਗਨਿਟੀ ਨਹੀਂ ਸੀ, ਉਸ ਦੇ ਉਲਟ ਅਮਰੀਕਾ ਜਿਹੜਾ ਕੋਈ ਵੈਲਿਊ ਸਿਸਟਮ ਜਿਹੜਾ ਕਿ ਇੱਕ ਰਾਹ ਦਸੇਰਾ ਹੋਏਗਾ, ਬਣੇਗਾ।
ਜੀ
ਪਰ ਮੰਦੇ ਭਾਗਾਂ ਨੂੰ ਅਮਰੀਕਨ ਵੀ ਉਸ, ਬੇਸ਼ੱਕ ਅਮਰੀਕਾ ਦੀ ਹਿਸਟਰੀ ਕੋਈ ਕਲੋਨੀਅਲਿਸਟ ਹਿਸਟਰੀ ਨਹੀਂ ਸੀ, ਬਾਰਿੰਗ ਫਿਲੀਪੀਨਸ ਦੇ ਵਿੱਚ ਇਹਨਾਂ ਨੇ ਕੰਟਰੋਲ ਕੀਤਾ ਜਾਂ ਸਾਊਥ ਅਮਰੀਕਾ 'ਚ ਥੋੜੇ ਬਹੁਤ ਫੋਰੇ ਸੀ, ਗਏ ਆ ਗਏ, ਬਸ ਸਾਰੇ ਯੂਰਪ ਦੀ ਕਲੋਨੀਅਲ ਹਿਸਟਰੀ ਸੀ।
ਜੀ
ਲੇਕਿਨ ਅਮਰੀਕਾ ਨੇ ਵੀ ਆਪਣਾ ਫਿਰ ਜਿਹੜਾ ਇੰਪੀਰੀਅਲਿਸਟ ਪਾਰਟ ਹੈ ਉਹਨੂੰ ਇੰਪਲੀਮੈਂਟ ਕਰਨਾ ਸ਼ੁਰੂ ਕੀਤਾ, ਔਰ ਜੋ ਕੁਝ ਫਿਰ ਹੁਣ ਅੱਜ ਮਿਡਲ ਈਸਟ ਦੇ ਵਿੱਚ ਚੱਲ ਰਿਹਾ ਹੈ, ਅਨਸਟੇਬਿਲਿਟੀ ਮਿਡਲ ਈਸਟ ਦੀ, ਔਰ ਜੋ ਹੁਣ ਸਾਊਥ ਏਸ਼ੀਆ ਦੇ ਵਿੱਚ, ਕਿਉਂਕਿ ਇਸ ਪੀਰੀਅਡ 'ਚ ਚਾਈਨਾ ਜਿਹੜਾ ਉਹ ਆਪਣੇ ਸਲੰਬਰ ਚੋਂ ਜਾਗਿਆ, ਸੱਤਰਵਿਆਂ ਤੱਕ ਪਹੁੰਚਦੇ ਆ, ਅਮਰੀਕਾ ਨੇ ਉਹਦੇ ਨਾਲ ਕੰਪਰੋਮਾਈਜ਼ ਕੀਤਾ, ਹੈਨਰੀ ਕਿਸਿੰਜਰ ਦੇ ਵੇਲੇ ਬ੍ਰੇਕ ਥਰੂ ਹੋਇਆ, ਯੂ ਐਨ ਚ ਆ ਗਿਆ, ਸਿਕਿਉਰਿਟੀ ਕੌਂਸਲ ਚ ਵੀਟੋ ਵੀਲਡਿੰਗ ਮੈਂਬਰ ਬਣ ਗਏ, ਔਰ ਕੋਈ ਸ਼ੱਕ ਨਹੀਂ ਹੈ ਕਿ ਆਰਥਿਕ ਤੌਰ ਤੇ ਔਰ ਮਿਲੀਟੈਰਲੀ ਵੀ ਉਸ ਨੇ ਆਪਣੇ ਆਪ ਨੂੰ ਇੱਕ ਪਾਵਰ ਦੇ ਤੌਰ ਤੇ ਲਿਆਂਦਾ।
ਜੀ।
ਸੋ ਹਾਲਾਂ ਕੋਈ ਵੀ ਇਸ ਕਿਸਮ ਦੀ ਗੱਲ ਜਿਹੜੀ ਹੈ ਉਸ ਨੂੰ ਨਜਿੱਠਿਆ ਜਾ ਸਕਦਾ ਹੈ, ਪਰ ਅਮਰੀਕਾ ਦਾ ਇੰਟਰਸਟ ਜਿਹੜਾ ਹੁਣ ਉਸ ਖਿੱਤੇ ਦੇ ਵਿੱਚ, ਉਹ ਭਾਵੇਂ ਸਾਊਥ ਚਾਈਨਾ ਸੀ ਦੇ ਹਵਾਲੇ ਨਾਲ ਹੋਏ, ਔਰ ਇਹ ਜਿਹੜਾ ਨਵਾਂ ਕੰਬੀਨੇਸ਼ਨ ਜਿਸ ਦੇ ਵਿੱਚ ਇੰਡੀਆ ਨੇ ਜੁਆਇਨ ਕੀਤਾ ਆਪਣੀ ਨਾਨ ਅਲਾਈਨਮੈਂਟ ਦੀ ਲਾਈਨ ਨੂੰ ਛੱਡ ਕੇ, ਜਦੋਂ ਪੰਜਾਹਵਿਆਂ ਸੱਠਵਿਆਂ ਦੇ ਵਿੱਚ ਦੋ ਬਲਾਕ ਦੁਨੀਆ ਦੇ ਬਣੇ ਹੋਏ ਸੀ, ਨਹਿਰੂ ਸਰਕਾਰ ਨੇ ਵੈਰੀ ਕਲੈਵਰਲੀ, ਔਰ ਮੈਂ ਸਮਝਦਾ ਵੀ ਠੀਕ ਪਹੁੰਚ ਸੀ, ਉਹਨਾਂ ਨੇ ਜਿਹੜੀ ਇਹ ਦੁਨੀਆ ਦੇ ਸੱਤਰ ਤੋਂ ਜ਼ਿਆਦਾ ਦੇਸ਼ਾਂ ਦੀ ਬਾਡੀ, ਜਿਹਦੇ ਚ ਬਾਅਦ ਚ ਮੈਂਬਰ ਵਾਧੇ ਘਟਦੇ ਰਹੇ, ਨਾਨ ਅਲਾਈਨਡ ਮੂਵਮੈਂਟ ਖੜੀ ਕੀਤੀ।
ਜੀ।
ਔਰ ਨਤੀਜੇ ਦੇ ਤੌਰ ਤੇ ਉਹਨਾਂ ਦਾ ਸੀ ਕਿ ਅਸੀਂ ਗੁੱਟ ਨਿਰਲੇਪ ਕਹਿੰਦੇ ਸੀ ਕਿ ਵੀ ਅਸੀਂ ਗੁੱਟ ਨਿਰਲੇਪ ਹੈ, ਅਸੀਂ ਨਾ ਅਮਰੀਕਾ ਦੇ ਨਾਲ ਹੈ ਨਾ ਸੋਵੀਅਤ ਯੂਨੀਅਨ ਦੇ ਨਾਲ ਹੈ। ਹਾਲਾਂ ਦੋਨਾਂ ਤੋਂ ਹੀ ਫਾਇਦਾ ਲੈ ਲੈਂਦੇ ਸੀ।
ਜੀ
ਮਾਈਂਡ ਸੈਟ ਜੇ ਸੋਵੀਅਤ ਯੂਨੀਅਨ ਦਾ ਹੈ, ਵੱਡੇ ਵੱਡੇ ਕਾਰਖਾਨੇ ਲੱਗੇ, ਰੂਰਕੇਲਾ, ਭਿਲਾਈ, ਦੂਜੇ ਤੀਜੀਆਂ ਥਾਵਾਂ ਤੇ ਮਿਲਟਰੀ ਇਕਵਿਪਮੈਂਟ, ਔਰ ਅਮਰੀਕਾ ਦੇ ਨਾਲ ਜੇ ਅਮਰੀਕਾ ਨਾਲ ਦੋਸਤੀ ਨਾ ਹੁੰਦੀ ਤਾਂ ਜਦੋਂ ਚੀਨ ਦੇ ਨਾਲ ਉੱਨੀ ਸੌ ਬਾਹਠ ਦੇ ਵਿੱਚ ਜੁੱਤੀਆਂ ਪਈਆਂ ਇਹਨਾਂ ਨੂੰ, ਜਿਹੜਾ ਮਾੜਾ ਮੋਟਾ ਬਚਾਅ ਕੀਤਾ ਅਮਰੀਕਾ ਨੇ ਕੀਤਾ।
ਜੀ।
ਸੋ ਕੁੱਲ ਮਿਲਾ ਕੇ ਜਿਹੜੀਆਂ ਥਰਡ ਵਰਲਡ ਕੰਟਰੀਜ਼ ਨੇ ਜਾਂ ਜਿਨ੍ਹਾਂ ਦੇ ਕੋਲ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਸਾਧਨ ਨਹੀਂ, ਇੱਕ ਬਿਲੀਅਨ ਤਿੰਨ ਸੌ ਮਿਲੀਅਨ ਦਾ ਮੁਲਕ, ਤੁਸੀਂ ਚਾਲੀ ਫੀਸਦੀ ਤੋਂ ਲੋਕ ਜ਼ਿਆਦਾ ਜਿਹੜੇ ਨੇ ਉਹ ਗਰੀਬੀ ਰੇਖਾ ਤੋਂ ਥੱਲੇ ਨੇ, ਉਦੋਂ ਤੁਸੀਂ ਕਿਸੇ ਵੱਡੇ ਨਾਲ ਯਾਰੀਆਂ ਪਾ ਕੇ ਦੂਜੇ ਦੇ ਸਾਹਮਣੇ ਜਾ ਕੇ ਮੁੱਛ ਮਰੋੜ ਕੇ ਨਹੀਂ ਕਹਿੰਦੇ ਕਿ ਮੇਰਾ ਯਾਰ ਬੈਠਾ ਹੁਣ ਉਹ ਦੱਸੂਗਾ ਤੈਨੂੰ ਕਿ ਵੀ ਤੂੰ ਕੀ ਹੈ।
ਜੀ।
ਸੋ ਅਸੀਂ ਸਮਝਦੇ ਹਾਂ ਵੀ ਮੋਦੀ ਸਰਕਾਰ ਨੇ ਇਹ ਸਾਰੇ ਹੀ ਜਿਹੜੇ ਪਹਿਲੀਆਂ ਹਕੂਮਤਾਂ ਨੇ ਸੈੱਟ ਕੀਤੇ। ਔਰ ਮਨਮੋਹਨ ਸਿੰਘ, ਬੇਸ਼ੱਕ ਮਨਮੋਹਨ ਸਿੰਘ ਦਾ ਬਹੁਤ ਵੱਡਾ ਰੋਲ ਹੈ ਭਾਰਤ ਨੂੰ ਅਮਰੀਕਾ ਦੇ ਨੇੜੇ ਲਿਆਉਣ ਦਾ, ਕਿਉਂਕਿ ਮਨਮੋਹਨ ਸਿੰਘ ਹੈ ਹੀ ਵਰਲਡ ਬੈਂਕ ਦਾ ਬੰਦਾ ਸੀ। ਜਦੋਂ ਬਾਨਵੇਂ ਦੇ ਵਿੱਚ ਨਰਸਿਮਹਾ ਰਾਓ ਸਰਕਾਰ ਦੇ ਵਿੱਚ ਉਸ ਨੇ ਉਸ ਨੂੰ ਫਾਈਨੈਂਸ ਮਿਨਿਸਟਰ ਬਣਾਇਆ ਗਿਆ, ਭਾਰਤ ਜਿਹੜਾ ਡੈਟ ਸੀ ਬ੍ਰਾਜ਼ੀਲ ਔਰ ਮੈਕਸੀਕੋ ਤੋਂ ਬਾਅਦ ਸਭ ਤੋਂ ਮਾੜਾ ਉਹਦਾ ਰਿਕਾਰਡ ਸੀ।
ਜੀ ਜੀ
ਔਰ ਜਿਹੜਾ ਇੱਕ ਸਟੇਜ ਤੇ ਉਸ ਤੋਂ ਪਹਿਲੀਆਂ ਸਰਕਾਰਾਂ ਦੇ ਵੇਲੇ ਸੌ ਟਨ ਤੋਂ ਜ਼ਿਆਦਾ ਸੋਨਾ, ਮੈਨੂੰ ਐਗਜ਼ੈਕਟ ਫਿਗਰ ਨਹੀਂ ਹੈ, ਉਹ ਲੰਡਨ ਰੱਖ ਕੇ ਇਹਨਾਂ ਨੇ ਆਪਣੀ ਕਰਜ਼ੇ ਦੀ ਕਿਸ਼ਤ ਦਿੱਤੀ ਸੀ। ਸੋ ਅਮਰੀਕਾ ਨੇ ਮਨਮੋਹਨ ਸਿੰਘ ਨੂੰ ਫਾਈਨੈਂਸ ਮਿਨਿਸਟਰ ਬਣਾਉਣ ਦੇ ਵਿੱਚ ਜਾਂ ਬਣਵਾਉਣ 'ਚ ਜਾਂ ਉੱਥੋਂ ਵਾਲਿਆਂ ਨੂੰ ਲੱਗਾ ਕਿ ਭਾਈ ਇਹਦੇ ਰਾਹੀਂ ਅਸੀਂ ਕਰ ਸਕਦੇ ਹਾਂ, ਰੋਲ ਅਦਾ ਕੀਤਾ। ਔਰ ਅਮਰੀਕਾ ਦੇ ਨਾਲ ਭਾਰਤ ਦੇ ਰਿਲੇਸ਼ਨਸ਼ਿਪਸ ਦੀ ਹਾਈਟ ਸੀ Indo U S nuclear treaty, ਔਰ ਉਹ ਭਾਰਤ ਦੇ ਲਈ ਆਪਣੇ ਨਿਊਕਲੀਅਰ ਰਿਐਕਟਰਸ ਦਾ ਫਿਊਲ ਲੈਣ ਲਈ ਔਰ ਇੰਟਰਨੈਸ਼ਨਲ ਸੈਂਕਸ਼ਨਸ ਤੋਂ ਬਚਣ ਲਈ ਅੱਗੋਂ, ਔਰ ਦੂਸਰਾ ਉਹ ਭਾਰਤ ਦੇ ਐਂਗਲ ਤੋਂ ਬਿਲਕੁਲ ਭਾਵੇਂ ਉਹਨਾਂ ਦੇ ਲਈ ਇੱਕ ਲਾਹੇਵੰਦਾ ਪਾਰਟ ਹੋਏ, ਅਸੀਂ ਉਸ ਦਾ ਵਿਰੋਧ ਕਰਦੇ ਸੀ ਔਰ ਕਰਦੇ ਹਾਂ।
ਜੀ
ਲੇਕਿਨ ਈਵਨ ਮਨਮੋਹਨ ਸਿੰਘ ਨੇ ਆਪਣੀ ਦਸ ਸਾਲ ਦੀ ਸਰਕਾਰ ਦੇ ਦੌਰਾਨ ਵੀ ਉਹ ਸਮਝੌਤਾ ਜਿਹੜਾ ਅਮਰੀਕਾ ਚਾਹੁੰਦਾ ਸੀ ਕਿ ਜਿਹਦੇ ਥੱਲੇ ਅਮਰੀਕਾ ਆਜ਼ਾਦਾਨਾ ਤੌਰ ਦੇ ਉੱਤੇ ਭਾਰਤੀ ਫੌਜੀ ਬੇਸ, ਨੇਵਲ ਬੇਸ ਇਸਤੇਮਾਲ ਕਰ ਸਕੇ, ਉਹ ਸਰਕਾਰ ਨੇ ਨਹੀਂ ਕੀਤਾ। ਉਸ ਤੋਂ ਪਹਿਲਾਂ ਵਾਜਪਾਈ ਦੀ ਸਰਕਾਰ ਰਹੀ ਚਾਰ ਪੰਜ ਸਾਲ, ਹਾਲਾਂ ਵਾਜਪਾਈ ਦੇ ਵੇਲੇ ਵੀ ਨੀਤੀ ਅਮਰੀਕਾ ਪੱਖੀ ਸੀ, ਲੇਕਿਨ ਇਹਨਾਂ ਨੇ ਇਹ ਜਾਣਦਿਆਂ ਹੋਇਆਂ ਕਿ ਅਲਟੀਮੇਟਲੀ ਜੇ ਤੁਸੀਂ ਹੁਣ ਇਹ ਮਿਲਟਰੀ ਬੇਸ ਦੇਣ ਤੱਕ ਚਲੇ ਗਏ ਹੋ ਔਰ ਨਤੀਜਾ ਕੀ ਹੋਏਗਾ, ਇਹ ਚਾਈਨਾ ਦੇ ਲਈ ਪ੍ਰੋਵੋਕੇਸ਼ਨ ਹੈ।
ਜੀ
ਪਰ ਕਿਉਂਕਿ ਹੁਣ ਅਮਰੀਕਾ ਨੇ ਭਾਰਤ ਨੂੰ ਐਸੀ ਕੜਕੀ ਦੇ ਵਿੱਚ ਫਸਾ ਦਿੱਤਾ ਹੈ ਕਿ ਇਹ ਐਵੇਂ ਨਹੀਂ ਬਲੋਚਿਸਤਾਨ ਦਾ ਇਸ਼ੂ ਖੜਾ ਕਰ ਦਿੱਤਾ, ਅਫਗਾਨਿਸਤਾਨ ਦੇ ਵਿੱਚ ਕਿ ਜੀ ਭਾਰਤ ਰੋਲ ਅਦਾ ਕਰੇ ਉੱਥੇ ਸ਼ਾਂਤੀ ਸਥਾਪਿਤ ਕਰਨ ਲਈ, ਸਾਊਥ ਚਾਈਨਾ ਸੀ ਦੇ ਵਿੱਚ Australia, Philippines, Vietnam, South Vietnam, South Korea, ਇਹਨਾਂ ਸਾਰਿਆਂ ਦੀ ਉਹ ਜੁੰਡਲੀ ਦੇ ਵਿੱਚ ਸ਼ਾਮਲ ਕਰ ਦਿੱਤਾ।
ਜੀ
ਪਰ ਦੇਖਣ ਵਾਲੀ ਗੱਲ ਇਹ ਹੁੰਦੀ ਹੈ ਕਿ ਵੀ ਬਗਾਨੀ ਸ਼ਹਿ ਦੇ ਉੱਤੇ ਜਦੋਂ ਕੋਈ ਆਪਣੇ ਝੁੱਗੇ ਨੂੰ ਉਜੜਾਉਂਦਾ ਹੈ, ਹੁਣ ਚੀਨ ਨੂੰ ਤੁਸੀਂ ਘੇਰਨਾ ਚਾਹ ਰਹੇ ਹੋ, ਮਕਸਦ ਜੋ ਹੁਣ ਬਲੋਚਿਸਤਾਨ ਵੀ ਖੜਾ ਕੀਤਾ ਹੈ, ਮਕਸਦ ਇਹ ਹੈ ਕਿ ਵੀ ਜਿਹੜੀ ਗਵਾਦਰ ਪੋਰਟ ਔਰ ਉਹ ਜਿਹੜਾ ਸਾਰਾ ਇਕਨੋਮਿਕਲ ਜ਼ੋਨ ਜਿਹੜੀ ਕਿ ਓਲਡ ਸਿਲਕ ਰਾਊਟ ਸੀ, ਹੁਣ ਉਸ ਦੇ ਉੱਤੇ ਤਿੰਨ ਸੌ ਸੱਠ ਬਿਲੀਅਨ ਡਾਲਰ ਚਾਈਨਾ ਨੇ ਇਨਵੈਸਟ ਕਰਨਾ ਹੈ।
ਜੀ
ਇੱਕ ਪਾਸੇ ਗਵਾਦਰ ਪੋਰਟ ਉਹਦੇ ਲਈ ਐਨਰਜੀ ਵਗੈਰਾ ਲਿਆਉਣ ਦੇ ਲਈ ਜਿਹੜੀ ਹੈ ਅੱਛੀ ਪੋਰਟ ਹੋਏਗੀ ਜਿੱਥੋਂ ਜਿਹੜਾ ਇਹ ਉਹਨੂੰ ਘੇਰ ਸਕਦੇ ਨੇ ਅੰਡੇਮਾਨ ਨਿਕੋਬਾਰ ਦੇ ਨੇੜੇ ਚਾਈਨਾ ਨੂੰ, ਉਹ ਉਹਨੂੰ ਅਵੋਇਡ ਕਰਦਾ ਹੈ।
ਜੀ
ਦੂਸਰਾ ਲੋਕਾਂ ਦੀ ਖੁਸ਼ਹਾਲੀ ਵੀ ਹੁੰਦੀ ਹੈ।
ਜੀ
ਪਰ ਜਿਹੜਾ ਅੱਜ ਕੱਲ੍ਹ ਅਮਰੀਕਾ ਦਾ secretary of state John Kerry Bharat ਦੇ ਦੌਰੇ ਤੇ ਹੈ, ਪਹਿਲਾਂ ਤਾਂ ਉਹਨਾਂ ਨੇ, ਮੈਂ ਸਮਝਦਾ ਵੀ ਇੱਕ ਪਾਸੇ ਕਸ਼ਮੀਰ ਦੇ ਵਿੱਚ ਜੋ ਕੁਝ ਵਾਪਰ ਰਿਹਾ ਸੱਤਰ ਤੋਂ ਜ਼ਿਆਦਾ ਮੌਤਾਂ, ਅੱਠ ਹਜ਼ਾਰ ਤੋਂ ਜ਼ਿਆਦਾ ਜ਼ਖਮੀ, ਸੈਂਕੜਿਆਂ ਅੰਨ੍ਹੇ, ਔਰ ਹਿਊਮਨ ਰਾਈਟਸ ਦਾ ਚੈਂਪੀਅਨ ਮੁਲਕ ਅਮਰੀਕਾ ਉਸ ਮੁੱਦੇ ਦੇ ਉੱਤੇ ਤਾਂ ਗੱਲ ਤੱਕ ਨਾ ਕਰੇ। ਔਰ ਸੁਸ਼ਮਾ ਸਵਰਾਜ ਦੇ ਨਾਲ joint pen press conference, Pakistan need to do more, ਉਹ ਦੱਸੇ ਕਿ ਜੀ ਟਿਕਾਣੇ ਡਿਸਟਰੋਏ ਕਰੇ, ਔਰ ਸੁਸ਼ਮਾ ਸਵਰਾਜ ਕਹਿ ਰਹੀ ਹੈ there are no good terrorist, there are no bad terrorist, terrorist are terrorist. ਉਹ ਤੁਹਾਡਾ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਜਿਹੜਾ ਟੈਰਰਿਜ਼ਮ ਨੂੰ ਪ੍ਰਮੋਟ ਕਰ ਰਿਹਾ, ਤੁਸੀਂ ਜਿਹੜਾ ਹਿੱਕ ਠੋਕ ਕੇ ਕਹਿ ਰਹੇ ਹੋ ਕਿ ਜੀ ਅਸੀਂ ਫਿਰ ਇਹ ਕਰਾਂਗੇ, ਗਿਲਗਿਤ ਦੀ ਗੱਲ ਕਰ ਰਹੇ ਹੈ, ਦੂਸਰੇ ਦੀ ਕਰ ਰਹੇ।
ਜੀ
ਸੋ ਬਜਾਏ ਅਸੀਂ ਸਮਝਦੇ ਹਾਂ ਵੀ ਇਹ ਓਬਾਮਾ ਐਡਮਿਨਿਸਟ੍ਰੇਸ਼ਨ ਦੇ ਲਾਸਟ ਡੇਜ਼ ਨੇ, ਨਵੰਬਰ ਦੇ ਵਿੱਚ ਨਵੀਂ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੋਣੀ ਹੈ, ਪਰ ਓਬਾਮਾ ਵਰਗਾ ਬੰਦਾ ਇਹ ਕੋਈ ਠੀਕ ਲੈਗੇਸੀ ਨਹੀਂ ਛੱਡ ਕੇ ਜਾ ਰਿਹਾ। ਸਾਡੇ ਉਸ ਖਿੱਤੇ ਦੇ ਵਿੱਚ ਇਹ ਫਰਦਰ ਲੜਾਈ ਦੇ ਬੀਜ ਬੀਜੇ ਜਾ ਰਹੇ ਨੇ।
ਜੀ
ਔਰ ਇਸ ਬਾਰੇ ਜਿਹੜਾ ਇਹ ਸਮਝੌਤਾ ਖਾਸ ਤੌਰ ਦੇ ਉੱਤੇ ਇਹਨਾਂ ਨੇ ਕੀਤਾ, ਜਿਹਦਾ ਨਾਂ ਦਿੱਤਾ ਗਿਆ ਹੈ ਲੈਮੋਆ, ਔਰ ਇਹ ਹੈ Logistic Exchange Memorandum of Agreement. ਤੇ ਮੈਂ ਪੜ੍ਹਦਿਆਂ ਕਿਹਾ ਸੀ, ਮੈਂ ਕਿਹਾ ਲੈ ਮੋਇਆ, ਮੈਂ ਕਿਹਾ ਉਹਨੂੰ ਕਹਿੰਦਾ ਲੈ ਡੁੱਬਿਆ ਇਹ, ਮੈਂ ਕਿਹਾ ਲੈ ਮੋਆ Logistic Exchange Memorandum of Agreement ਨਹੀਂ ਹੈ, ਲੈ ਮੋਇਆ, ਕਿ ਵੀ ਇਹ ਅਲਟੀਮੇਟਲੀ। ਔਰ ਈਵਨ ਟ੍ਰਿਬਿਊਨ ਦੀ ਕੋਰਸਪੋਂਡੈਂਟ ਹੈ ਸਿਮਰਨ ਸੋਢੀ, ਉਹਨੇ ਐਨਾਲਿਸਿਸ ਦਿੱਤਾ, "Government dumps policy of non alignment", ਕਿ ਭਾਰਤ ਨੇ ਜਿਹੜੀ ਨਾਨ ਅਲਾਈਨਮੈਂਟ ਦੀ ਨੀਤੀ ਹੈ, even as the logistic exchange memorandum of agreement between India and the U S has got China and Pakistan worried, the Narendra Modi government without dithering has gone ahead and cemented close ties with the U S, snubbing its old ally Russia and discarding the Nehruvian philosophy of non-alignment. ਕਿ ਬਈ ਹੁਣ ਰਸ਼ੀਆ ਕਿਵੇਂ ਰਿਐਕਟ ਕਰੇਗਾ, ਕਿਉਂਕਿ ਰਸ਼ੀਆ ਦੀ ਬਹੁਤ ਸਾਰੀ ਇਨਵੈਸਟਮੈਂਟ ਹੈ ਇੰਡੀਆ 'ਚ ਬਹੁਤ ਪੱਖਾਂ ਤੋਂ।
ਜੀ
ਲੇਕਿਨ ਇਹ ਜਿਹੜਾ ਚਾਈਨਾ ਐਂਡ ਪਾਕਿਸਤਾਨ ਦੀ ਗੱਲ ਹੈ, ਔਰ ਜ਼ਾਹਰਾ ਤੌਰ ਤੇ ਜੇ ਹੁਣ ਤੁਸੀਂ ਇੱਕ ਦੂਰ ਦੂਰ ਦੇ ਬਦਮਾਸ਼ ਨੂੰ ਲੈ ਆਉਂਦੇ ਹੋ, ਤੁਸੀਂ ਕਹਿੰਦੇ ਹੋ ਜੀ ਇਹ ਹੁਣ ਮੇਰੀ ਰੱਖਿਆ ਕਰੇਗਾ, ਤੇ ਜਿਹਦੇ ਖਿਲਾਫ ਤੁਸੀਂ ਲਿਆਂਦਾ ਹੁੰਦਾ ਉਹ ਵੀ ਤਾਂ ਫਿਰ ਦੇਖਦਾ ਕਿ ਵੀ ਮੈਂ ਆਪਣਾ ਬਚਾਅ ਕਿਵੇਂ ਕਰਨਾ।
ਜੀ
ਸੋ ਕੁੱਲ ਮਿਲਾ ਕੇ ਮੈਂ ਸਮਝਦਾ ਕਿ ਭਾਰਤ ਦੀ ਵੇਲਣੇ 'ਚ ਬਾਂਹ ਨਹੀਂ ਸੀ ਆਈ ਹੋਈ ਕਿ ਉਹਨਾਂ ਨੂੰ ਐਕਸਟਰਾ ਮਾਈਲ, ਪਰ ਅਲਟੀਮੇਟਲੀ ਗੱਲ ਉੱਥੇ ਕੁ ਜਾਂਦੀ ਹੈ ਕਿ ਪਿਛਲੇ ਦਸ ਸਾਲ ਦੇ ਪੀਰੀਅਡ ਦੇ ਵਿੱਚ ਤੇਰਾਂ ਬਿਲੀਅਨ ਡਾਲਰ ਤੋਂ ਜ਼ਿਆਦਾ ਦੇ ਹਥਿਆਰ ਅਮਰੀਕਾ ਤੋਂ ਖਰੀਦੇ ਨੇ।
ਜੀ
ਔਰ ਇਹ ਆਰਟੀਕਲ ਵੀ ਜਿਹੜਾ ਮੈਂ ਦੇਖਦਾ, ਔਰ ਇਸ ਦੇ ਨਾਲ ਹੀ ਟ੍ਰਿਬਿਊਨ ਦਾ ਐਡੀਟੋਰੀਅਲ ਹੈ, "LEMOA is inked, Indo U S defence ties get institutionalized", ਕਿ ਹੁਣ ਮਤਲਬ ਭਾਰਤ ਖੁੱਲ ਕੇ ਅਮਰੀਕਾ ਦੇ ਖੈਮੇ 'ਚ ਆ ਗਿਆ। ਦਸ ਸਾਲ ਤੇਰਾਂ ਬਿਲੀਅਨ ਡਾਲਰ ਦੇ ਹਥਿਆਰ ਅਮਰੀਕਾ ਤੋਂ ਲਏ ਨੇ।
ਜੀ
ਔਰ ਹੁਣ ਇਹਦੇ ਮੁਤਾਬਕ ਇਹ ਹੈ ਕਿ ਜੀ ਅਮਰੀਕਾ ਭਾਰਤ ਦੇ ਬੇਸ ਇਸਤੇਮਾਲ ਕਰ ਸਕਦਾ ਹੈ ਐਮਰਜੈਂਸੀ ਟਾਈਮ 'ਚ ਦੂਜੇ, ਔਰ ਭਾਰਤ ਅਮਰੀਕਾ ਦੇ ਕਰ, ਹੁਣ ਭਾਰਤ ਆ ਕੇ ਇੱਥੇ ਅਮਰੀਕਾ ਦੇ ਬੇਸ ਯੂਜ਼ ਕਰੇਗਾ, ਪਰ ਉਹਦੇ ਨਾਲ ਕੀ ਹੋਏਗਾ ਕਿ ਵੀ ਅਮਰੀਕਨ ਬੇਸਿਸ ਜਿਹੜੇ ਉੱਥੇ ਨੇ, ਜਿਵੇਂ ਹਾਰਨਸ ਆਫ ਅਫਰੀਕਾ ਅਫਰੀਕਾ ਦੇ ਵਿੱਚ ਦਿਜਬੂਤੀ ਹੈ, ਡੀਗੋ ਗਾਰਸ਼ੀਆ ਹੈ ਸਾਊਦਰਨ ਇੰਡੀਅਨ ਸੀ ਦੇ ਵਿੱਚ ਤੇ ਗੁਆਮ ਹੈ ਇਨ ਵੈਸਟਰਨ ਪੈਸੀਫਿਕ ਓਸ਼ਨ ਦੇ ਵਿੱਚ।
ਜੀ।
ਸੋ ਜ਼ਾਹਰ ਹੈ ਕਿ ਹੁਣ ਪੈਸੀਫਿਕ ਓਸ਼ਨ ਦੇ ਵਿੱਚ, ਅਰੇਬੀਅਨ ਸੀ, ਚਾਈਨੀਜ਼ ਸੀ, ਉਹ ਸਾਰੇ ਦੇ ਵਿੱਚ ਜਿਹੜਾ ਫਰਦਰ ਟੈਂਸ਼ਨਸ ਹੋਣਗੀਆਂ। ਕੋਈ ਕਿਸੇ ਦਾ ਜਹਾਜ਼ ਕਿਸੇ ਨੇ ਰੋਕ ਲਿਆ, ਕੋਈ ਮਿਸ ਅੰਡਰਸਟੈਂਡਿੰਗ ਹੋ ਗਈ। ਔਰ ਜਿਹੜੇ ਦੋ ਹੋਰ ਇਸ ਤੋਂ ਬਾਅਦ ਐਗਰੀਮੈਂਟ ਵੇਟ ਕਰ ਰਹੇ ਨੇ, Communication Interoperability and Security Memorandum of Agreement, ਸਿਸ ਮੋਆ, ਅਜੇ ਇੱਕ ਮੋਏ ਨਾਲ ਨਹੀਂ ਸਰਿਆ ਇਹਨਾਂ ਦਾ, ਇੱਕ ਹੋਰ ਮੋਆ, ਤੇ ਇੱਕ Basic Exchange and Cooperation Agreement for Geospatial Cooperation, ਉਹ ਬੈਕਾ। ਸੋ ਕੁੱਲ ਮਿਲਾ ਕੇ ਅਸੀਂ ਇਸ ਸਾਰੇ ਨੂੰ ਸਮਝਦੇ ਹਾਂ ਕਿ ਇਹ ਬੇਸ਼ੱਕ ਭਾਰਤ ਦੇ ਵਿੱਚ ਬੜੀ ਇੱਕ ਕੁਆਟਰਸ ਦੇ ਵਿੱਚ ਖੁਸ਼ੀ ਹੈ ਕਿ ਜੀ ਦੇਖੋ ਹੁਣ ਸਾਡੀ ਯਾਰੀ ਅਮਰੀਕਾ ਦੇ ਨਾਲ ਹੈ, ਪਰ ਮੈਂ ਸਮਝਦਾ ਕਿ ਵੀ ਇਹਨਾਂ ਨੇ ਇਹ ਸੁਸਾਈਡਲ ਪਾਥ ਚੁਣਿਆ।
ਜੀ।
ਔਰ ਇਸ ਦੇ ਉੱਤੇ ਈਵਨ ਫੋਰਬਸ ਮੈਗਜ਼ੀਨ ਦਾ ਆਰਟੀਕਲ ਹੈ ਔਰ ਉਹਦੇ ਚ ਉਹਨੇ ਕਿਹਾ, "China and Pakistan beware, this week India and U S sign major war pact." ਹੁਣ ਇਹਨਾਂ ਨੇ ਤਾਂ ਇਹ ਕਿਹਾ ਜੀ ਇਹ ਲੌਜਿਸਟਿਕ ਔਰ ਫਲਾਣਾ, ਇਹਦਾ ਮਤਲਬ ਇਹ ਨਹੀਂ ਉੱਥੇ ਪਰਮਾਨੈਂਟ ਫੌਜ ਹੋਏਗੀ ਅਮਰੀਕਾ ਦੀ, ਪਰ ਇਹ ਫੋਰਬਸ ਕਹਿ ਰਿਹਾ ਹੈ ਕਿ ਇਹ ਵਾਰ ਪੈਕਟ ਹੈ, ਮੇਜਰ ਵਾਰ ਪੈਕਟ ਹੈ। U S media noted that the agreement was a key part of Obama, Obama administration strategy to contain China, which has been spreading its influence across China. So, ਮਤਲਬ across Asia. The media reported that U S Navy planned to deploy sixty percent of its surface ships in the Indo-Pacific in the near future.
ਜੀ।
ਹੁਣ ਸੱਠ ਪਰਸੈਂਟ ਅਮਰੀਕਾ ਦਾ ਜਿਹੜਾ ਨੇਵਲ ਸਾਰਾ ਫਲੋਟ ਹੈ, ਉਹਨਾਂ ਦੀ ਸਰਫੇਸ ਸ਼ਿਪਸ ਨੇ, ਉਹ ਸਾਡੇ ਖਿੱਤੇ ਦੇ ਵਿੱਚ ਹੋਣਗੀਆਂ ਤੇ ਇਹਨੂੰ ਪੰਜਾਬੀ ਚ ਕਹਿੰਦੇ ਨੇ ਆ ਬੈਲ ਮੁਝੇ ਮਾਰ। ਔਰ ਇਸ ਚੋਂ ਈਵਨ ਇੰਡੀਅਨ ਮੀਡੀਆ ਵੀ ਕਹਿ ਰਿਹਾ ਕਿ Russia, a long time Indian ally, maybe ਉਹ ਨਾਰਾਜ਼ ਹੋਏ, but Indian media reports also ਕਿ ਮੋਦੀ ਨੇ didn't appear much concerned about Russia's possible reaction to his closeness to the U S. Modi, Modi administration had committed itself to building a new alliance with U S and its allies such as Japan and Australia, the report said. So ਹੁਣ ਇਹਨਾਂ ਨੇ ਤਾਂ ਹਰ ਹਰ ਗੰਗਾ ਕਰਕੇ ਅਮਰੀਕਾ ਨਾਲ ਜਿਹੜੀ ਯਾਰੀ ਦਾ ਐਲਾਨ ਕਰ ਦਿੱਤਾ ਹੈ ਵੀ ਸਾਡਾ ਸਭ ਕੁਝ ਤੁਹਾਡਾ ਹੈ, ਤੇ ਫਿਰ ਹੁਣ ਕਦੇ ਫਿਰ ਇਹਨਾਂ ਦਾ ਕਿਸੇ ਨੇ ਕਿਹਾ ਨਾ ਹਰ ਹਰ ਗੰਗਾ ਕਾਹਨੂੰ ਲੈ ਲਿਆ ਪੰਗਾ, ਉਹ ਫਿਰ ਹੁਣ ਦੇਖਣਗੇ ਕਿ ਵੀ ਇਹ ਕਾਹਨੂੰ ਲੈ ਲਿਆ ਪੰਗਾ।
ਜੀ।
ਔਰ ਅਸੀਂ ਸਮਝਦੇ ਹਾਂ ਵੀ ਇਹ ਖਾਮਖਾ ਦਾ ਪੰਗਾ ਹੈ ਔਰ ਇਸ ਦੇ ਕਨਸੀਕੁਐਂਸਸ ਸਾਊਥ ਏਸ਼ੀਆ ਦੀ ਇਨੋਸੈਂਟ ਜਨਤਾ ਨੂੰ ਭੁਗਤਣੇ ਪੈਣਗੇ, ਇਸ ਬਾਰੇ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਜੀ। ਜੀ ਡਾਕਟਰ ਸਾਹਿਬ, ਬਿਲਕੁਲ ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।